ਕੀ ਮੰਗਾਇਆ ਸੀ ਜੀ?
ਲਓ ਫਿਰ ਖੋਲੋ ਟਾਕੀ,
ਕੀ ਆ?
ਖੋਲੋ ਜੀ ਟਾਕੀ, ਖੋਲੋ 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 ਖੋਲੋ, ਜੈਕਟ ਚੱਕੋ ਜੈਕਟ।
ਕੀ ਆ ਇਹ ਜਿਹਾ? ਹਾਏ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣਾ Play Button ਜਿਹੜਾ ਆ ਚੁੱਕਿਆ ਜੀ ਕੋਰੀਅਰ ਵਾਲੇ ਵੀਰਾਂ ਕੋਲੇ ਤੇ ਮੈਨੂੰ ਫੋਨ ਆਇਆ ਸੀ। ਰਮਨ ਨੂੰ ਆਪਾਂ ਦੋਸਤੋ ਕੁਝ ਵੀ ਨਹੀਂ ਦੱਸਿਆ, ਰਮਨ ਨੂੰ ਆਪਾਂ ਘਰੋਂ ਗੱਪ ਮਾਰ ਕੇ ਚੱਲੇ ਆ। ਮੈਂ ਕਿਹਾ ਤੇਰਾ ਨਾ ਸ਼ੂਟ ਆਇਆ ਪਿਆ ਤੇ ਮੈਂ ਭੱਜ ਕੇ ਜਾ ਕੇ ਮੈਂ ਕਿਹਾ ਤੇਰਾ ਸ਼ੂਟ ਫੜ ਲਿਆਵਾਂ, ਤੇ ਰਮਨ ਕਹਿੰਦੀ ਆ ਕਿ ਸ਼ੂਟ ਮੇਰਾ ਕਿਹੜਾ ਆ ਗਿਆ, ਸ਼ੂਟ ਤਾਂ ਮੈਂ ਕੋਈ ਆਰਡਰ ਹੀ ਨਹੀਂ ਕਰਿਆ ਸੀ। ਫਿਰ ਮੈਂ ਗੱਲ ਸੰਭਾਲ ਕੇ ਜੇ ਮੈਂ ਕਿਹਾ ਐਂ ਕਰਕੇ ਮੈਂ ਹੀ ਤੇਰਾ ਨਾਪ ਨੂਪ ਭੇਜਿਆ ਸੀ ਤੇ ਉਹ ਸ਼ੂਟ ਵੀ ਮੈਂ ਕਿਹਾ ਮੈਂ ਫੜ ਲਿਆਵਾਂ ਤੇ ਜਿਹੜਾ ਕੋਈ ਸਮਾਨ ਲਿਆਉਣਾ ਉਹ ਵੀ ਲੈ ਆਉਣਾ, ਵੀਡੀਓ ਬਣਾਉਣ ਵਾਸਤੇ ਸਮਾਨ ਵੀ ਲੈ ਕੇ ਆਉਣਾ ਸੀ ਦੋਸਤੋ। ਤੇ ਚਲੋ ਹੁਣ ਆਪਾਂ ਪਹਿਲਾਂ ਸਭ ਤੋਂ ਕੋਰੀਅਰ ਵਾਲੇ ਕੋਲੇ ਚੱਲਦੇ ਆ ਤੇ ਆਪਣਾ ਜਿਹੜਾ Play Button ਆਇਆ ਹੋਇਆ ਜੀ ਉਹ ਫੜਦੇ ਆ, YouTube ਦਾ ਜਿਹੜਾ ਅਵਾਰਡ ਹੁੰਦਾ। ਤੇ ਮੈਨੂੰ ਵੀ ਬੜੀ ਐਕਸਾਈਟਮੈਂਟ ਆ ਦੋਸਤੋ, ਬੜਾ ਚਾਅ, ਤੁਸੀਂ ਮੇਰੇ ਸਾਹ ਚੜ੍ਹੇ ਤੋਂ ਦੇਖ ਸਕਦੇ ਹੋ। ਤੇ ਰਮਨ ਦਾ ਆਪਾਂ ਐਕਸਪ੍ਰੈਸ਼ਨ ਚੈੱਕ ਕਰਾਂਗੇ ਉਹਨੂੰ ਘਰੇ ਜਾ ਕੇ ਜਦੋਂ ਆਪਾਂ ਸਰਪ੍ਰਾਈਜ਼ ਦਿੱਤਾ। ਤੇ ਐਵੇਂ ਵੈਸੇ ਉਹਨੂੰ ਪਤਾ ਤਾਂ ਹੈਗਾ ਵੀ Play Button ਆਉਣਾ ਗਾ, ਪਰ ਉਹਨੂੰ ਐ ਨਹੀਂ ਪਤਾ ਵੀ ਅੱਜ ਹੀ ਆ ਗਿਆ ਜਿਹੜਾ। ਤੇ ਉਹਨੂੰ ਵੀ ਬੜਾ ਚਾਅ ਹੈਗਾ Play Button ਆਉਣ ਦਾ, ਕਿਉਂਕਿ ਉਹਦੀ ਵੀ ਦੋਸਤੋ ਸਾਲ ਦੀ ਮਿਹਨਤ ਆ, ਬਹੁਤ ਮਿਹਨਤ ਕਰੀ ਆ ਉਹਨੇ ਪਿਛਲੇ ਸਾਲ 'ਚ ਨਾ। ਤੇ ਅੱਜ ਉਹ ਮਿਹਨਤ ਦਾ ਫਲ ਮਿਲਣ ਜਾ ਰਿਹਾ, ਪਹਿਲਾ ਅਵਾਰਡ ਜਿਹੜਾ YouTube ਦਾ ਆਇਆ ਹੈਗਾ ਆਪਣਾ, ਮਤਲਬ ਉਹ ਮਿਲਣ ਜਾ ਰਿਹਾ ਹਨਾ। ਤੇ ਆਪਾਂ ਜਾ ਕੇ ਘਰੇ ਰਮਨ ਨੂੰ ਦਿੰਦੇ ਹਾਂ ਸਰਪ੍ਰਾਈਜ਼, ਸਾਰੇ ਜਣੇ ਚੈੱਕ ਕਰਿਓ ਜੀ ਉਹਦੇ ਰਿਐਕਸ਼ਨ, ਮਤਲਬ ਉਹਨੂੰ ਕਿੰਨਾ ਚਾਅ ਹੈਗਾ। ਤੇ ਚਲੋ ਦੋਸਤੋ ਹੁਣ ਆਪਾਂ ਬਾਹਲੀਆਂ ਗੱਲਾਂ ਨਹੀਂ ਮਾਰਦੇ, ਚੱਲਦੇ ਹਾਂ ਰਾਮੇ ਤੇ ਆਪਣਾ ਪਹਿਲਾਂ Play Button ਫੜ ਲਈਏ। ਲਓ ਵੀ ਦੋਸਤੋ, ਆਪਾਂ Play Button ਵੀ ਫੜ ਲਿਆ ਸੀ ਤੇ ਸਮਾਨ ਵੀ ਆਪਾਂ ਸਾਰਾ ਲੈ ਲਿਆ ਸੀਗਾ, ਕੋਰੀਅਰ ਵਾਲੇ ਵੀਰੋ ਤੋਂ ਫੜ ਲਿਆਂਦਾ ਸੀ। ਤੇ ਵੈਸੇ ਮੈਂ ਹੁਣ ਪਿੰਡ ਦੇ ਨੇੜੇ ਪਹੁੰਚ ਗਿਆ ਜੀ, ਬਿਲਕੁਲ ਪਿੰਡ ਦੀ ਫਿਰਨੀ ਤੇ ਆ ਗਿਆ ਆ, ਤੁਸੀਂ ਦੇਖ ਸਕਦੇ ਹੋ ਪਿੰਡ ਦੀ ਫਿਰਨੀ ਤੇ ਆ ਗਿਆ ਜੀ, ਜਮਾਂ ਮੁੜਨ ਵਾਲੇ ਆਪਣੇ ਘਰ ਥੋੜੀ ਜਿਹੀ ਦੂਰ ਰਹਿ ਗਏ। ਤੇ ਗੇਟ ਮੈਂ ਇੱਥੋਂ ਦੇਖ ਲਿਆ ਜੀ, ਇੱਥੋਂ ਆਪਣੇ ਘਰ ਦਿਖ ਜਾਂਦੇ ਆ, ਗੇਟ ਆਪਣਾ ਭਿੜਿਆ ਪਿਆ ਹੈਗਾ। ਤੇ ਜਾ ਕੇ ਆਪਾਂ ਕਰਦੇ ਹਾਂ ਜੀ ਚੈੱਕ ਮਾਹੌਲ ਤੇ ਰਮਨ ਨੂੰ ਦਿੰਦੇ ਆ ਸਰਪ੍ਰਾਈਜ਼, ਕਿਉਂਕਿ ਉਹਨੂੰ ਬੜੀ ਖੁਸ਼ੀ ਹੋਣੀ ਆ ਦੋਸਤੋ ਅੱਜ। ਤੇ ਇੱਕ ਉਹਨੂੰ ਮੈਂ ਗੱਪ ਵੀ ਸ਼ੂਟ ਦਾ ਮਾਰ ਕੇ ਆਂਦਾ, ਉਹਦੇ ਭਾਈ ਦਾ ਮੈਂ ਸ਼ੂਟ ਲੈਣ ਗਿਆ ਹੋਇਆ ਤੇ ਮੈਨੂੰ ਫੋਨ ਵੀ ਕਰੀ ਜਾਂਦੀ, ਕਹਿੰਦੀ ਆ ਕਿ ਮੈਨੂੰ ਫੋਟੋਆਂ ਭੇਜ ਦੇ, ਸ਼ੂਟ ਦਿਖਾ ਦੇ ਕਹਿਰ ਜਾ। ਮੈਂ ਉਹਨੂੰ ਹਿੰਟ ਵੀ ਦੇਤਾ ਵੀ ਜੀ ਦੋਸਤੋ, ਮੈਂ ਸ਼ੂਟ ਤੇਰਾ ਸਿਲਵਰ ਜੇ ਕਲਰ ਦਾ ਲੱਗਦਾ ਮੈਨੂੰ, ਹੋਰ ਹੀ ਮੈਂ ਕਿਹਾ ਸੀਮੈਂਟ ਰੰਗਾ ਜਾਗਾ। ਤੇ ਕਹਿੰਦੀ ਠੀਕ ਆ ਚੱਲ। ਤੇ ਹੁਣ ਦੋਸਤੋ ਬਸ ਆਪਾਂ ਘਰ ਕੋਲੇ ਪਹੁੰਚਣ ਵਾਲੇ ਹੀ ਆ ਤੇ ਫਿਰ ਦਿਖਾਉਣੇ ਆ ਤੁਹਾਨੂੰ ਰਿਐਕਸ਼ਨ। ਇੱਕ ਵਾਰੀ ਮੈਂ ਇਹਨੂੰ ਲੁਕਾਉਣਾ ਦੇਵਾਂ ਹਨਾ, ਲੁਕੋ ਦਿੰਦੇ ਆ ਦੋਸਤੋ, ਤੇ ਬਾਅਦ ਚ ਉਹਨੂੰ ਕੱਢ ਕੇ ਜਦੋਂ ਉਹਨੇ ਕਿਹਾ ਨਾ ਵੀ ਮੇਰਾ ਸ਼ੂਟ ਕਿੱਥੇ, ਸ਼ੂਟ ਕਿੱਥੇ, ਉਦੋਂ ਆਪਾਂ ਕੱਢ ਕੇ ਦਿਖਾਵਾਂਗੇ। ਇੱਕ ਵਾਰੀ ਮੈਂ ਲੁਕੋ ਦਿੰਦਾ ਇਹਨੂੰ, ਰੋਕ ਲਈ ਆਪਾਂ ਦੋਸਤੋ, ਇੱਥੇ ਰੋਕ ਕੇ ਨਾ ਇਹਨੂੰ ਜੈਕਟ ਹੇਠਾਂ ਲੁਕੋ ਦਿੰਦੇ ਆ, ਤੇ ਜੈਕਟ ਦੇ ਦਿੰਦੇ ਆ ਤੇ ਆਹ ਵਾਲੀ। ਉਹ ਬੱਲੇ ਬੱਲੇ, ਇੰਝ ਕਰਕੇ ਲੁਕੋ ਦਿੰਨੇ ਆ। ਤੇ ਚੱਕੋ ਜੀ, ਗੇਟ ਆਪਣਾ ਪਿਆ ਬੰਦ ਤੇ ਜਾ ਕੇ ਹੁਣ ਮਾਰਦੇ ਆ ਜੀ ਹਾਰਨ। ਓਹ ਦੋਸਤੋ, ਮੇਰਾ ਤਾਂ ਨਾ ਦਮ ਚੜ ਗਿਆ, ਗਰਮੋ ਗਰਮੀ ਹੋ ਗਿਆ ਮੈਂ ਮੁੜਕਾ। ਇਸ ਕਰਕੇ ਦੋਸਤੋ ਮੈਂ ਏਸੀ ਵੀ ਨਹੀਂ ਛੱਡ ਰਿਹਾ, ਕਿਉਂਕਿ ਮੈਂ ਕਿਹਾ ਫੁਰ ਫੁਰ ਦੀ ਆਵਾਜ਼ ਆਊਗੀ। ਤੇ ਲਓ ਜੀ, ਇੱਕ ਗੇਟ ਬੰਦ ਪਿਆ, ਇੱਕ ਖੁੱਲਿਆ। ਉਹ ਆਉਂਦੀ ਆ ਦੋਸਤੋ ਕਰਮ ਵਾਲੀ ਭੱਜੀ। ਏ ਆ ਗਈ, ਆ ਗਈ, ਆ ਗਈ। ਇਹਨੂੰ ਹਲੇ ਕੁਛ ਨਹੀਂ ਪਤਾ, ਇਹਨੂੰ ਇਹਦੇ ਭਾਦੀ ਹਲੇ ਵੀ ਸ਼ੂਟ ਹੀ ਲੈ ਕੇ ਆ ਰਿਹਾ ਅਮਰਤ, ਵੀ ਸ਼ੂਟ ਲਿਆਂਦਾ ਬਸ ਗੱਲਾਂ। ਤੇ ਲਓ ਜੀ, ਸੀਸੇ ਖੋਲਦੀ ਆਪਾਂ। ਕੈਸੇ ਹੋ ਜੀ? ਕੈਸੇ ਹੋ ਬਾਬੂ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ? ਇੰਨਾ ਮੁੜਕਾ
ਵਧੀਆ ਜੀ ਵਧੀਆ। ਉਹ ਏਸੀ ਨਹੀਂ ਚੱਲ ਰਿਹਾ ਨਾ ਘਰ ਤੋਂ, ਮੈਂ ਪੱਖਾ ਬੰਦ ਕਰ ਰੱਖਿਆ ਸੀ। ਮਾਈਕ ਲਾ ਲਓ।
ਲਾਈਵ ਕਰ ਰਹੇ ਹੋ?
ਨਹੀਂ ਨਹੀਂ, ਲਾਈਵ ਨਹੀਂ, ਵੀਡੀਓ ਬਲੌਗ ਬਣਾ ਰਿਹਾ। ਆ ਜਾਓ ਕੇਰਾ, ਬਾਹਲਾ ਸੋਹਣਾ ਸ਼ੂਟ ਆ ਰਮਣੇ ਓਏ।
ਅੱਛਾ ਜੀ,
ਹਲੇ ਹੁਣ ਕੁਛ ਨਹੀਂ, ਹਲੇ ਦੋਸਤੋ ਰਮਨ ਨੂੰ ਕੁਛ ਨਹੀਂ ਪਤਾ, ਡੱਕਾ ਨਹੀਂ ਪਤਾ ਹਲੇ, ਉਹਨੇ ਕੋਈ ਮਤਲਬ ਧਿਆਨ ਚੇਤੇ 'ਚ ਹੀ ਨਹੀਂਗਾ Play Button ਦਾ। ਤੇ ਮਾਤਾ ਨੇ ਮੰਜਾ ਕਰ ਰੱਖਿਆ ਮੂਹਰੇ। ਚਲੋ ਦੋਸਤੋ, ਆਪਾਂ ਗੱਡੀ ਕਰ ਦਈਏ ਬੰਦ ਇੱਕ ਵਾਰੀ, ਨਿਕਲੀਏ ਬਾਹਰ। ਬਾਹਲਾ ਤਕੜਾ ਸਰਪ੍ਰਾਈਜ਼ ਲਿਆਂਦਾ ਰਮਣੇ। ਕੀ ਲਿਆਂਦਾ ਪਹਿਲਾਂ ਗੈਸ ਕਰੋ।
ਦਿਖਾਓ ਜੀ ਫਿਰ। ਪਤਾ ਨਹੀਂ ਜੀ ਮੈਨੂੰ ਤਾਂ ਕੀ ਹੋ ਸਕਦਾ।
ਕੀ ਮੰਗਾਇਆ ਸੀ?
ਮੈਂ ਤਾਂ ਕੀ ਮੰਗਾਇਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਕੀ ਮੰਗਾਇਆ ਸੀ ਜੀ।
ਲਓ ਫਿਰ ਖੋਲੋ ਟਾਕੀ, ਖੋਲੋ ਜੀ ਟਾਕੀ, ਖੋਲੋ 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 ਖੋਲੋ, ਜੈਕਟ ਚੱਕੋ ਜੈਕਟ।
ਕੀ ਆ, ਕੀ ਆ ਇਹ ਜਿਹਾ? ਹਾਏ ਹਾਏ, ਮੈਨੂੰ ਪਤਾ ਹੀ ਨਹੀਂ ਸੀ। ਹਾਏ ਓਏ
ਮੈਂ ਤੈਨੂੰ ਕੱਲ ਦਾ ਗੱਪ ਮਾਰੀ ਨਾ, ਮੈਂ ਸ਼ੂਟ ਆਇਆ ਹੋਇਆ ਤੇਰਾ, ਸ਼ੂਟ ਆਇਆ ਹੋਇਆ, ਫੜ ਕੇ ਲਿਆਉਣਾ।
ਹਾਏ,
ਕਿਵੇਂ ਲੱਗਿਆ ਫਿਰ ਜੀ ਗਿਫਟ ਸਰਪ੍ਰਾਈਜ਼?
ਬਹੁਤ ਵਧੀਆ ਲੱਗਿਆ ਜੀ,
ਚਲੋ ਜੀ ਫਿਰ ਦੂਜਾ ਸਮਾਨ ਵੀ ਚੱਕ ਲਓ।
Thank you ਜੀ, ਤੁਹਾਡੀ ਬਦੌਲਤ ਹੀ ਆਇਆ ਜੀ ਇਹ।
welcome ਜੀ। ਨਾ ਜੀ ਨਾ, ਕੋਈ ਗੱਲ ਨਹੀਂ, ਦੋਨਾਂ ਦੀ ਮਿਹਨਤ ਹੀ ਆ ਰਮਨ। ਮੈਂ ਕਿਹਾ ਚਲੋ ਇਹਦਾ ਤਾਂ ਸਰਪ੍ਰਾਈਜ਼ ਦੇਵਾਂਗੇ, ਪਰਸੋਂ ਦਾ ਆਇਆ ਹੋਇਆ ਸੀ ਰਮਨ ਇਹ, ਮੇਰੇ ਤੋਂ ਜਾਇਆ ਨਹੀਂ ਗਿਆ ਤੇ ਮੈਂ ਤੈਨੂੰ ਗੱਪ ਮਾਰੀ ਗਿਆ, ਮੈਂ ਕਿਹਾ ਸ਼ੂਟ ਆਇਆ ਹੋਇਆ, ਸ਼ੂਟ ਆਇਆ ਹੋਇਆ।
ਲਓ ਜੀ, ਹਾਏ ਓ ਡਿੱਗ ਪਏ। ਠੀਕ ਹੈ ਜੀ, ਇਹ ਸੂਟ ਸੀ, ਮੈਂ ਵੀ ਆਖਿਆ ਮੈਂ ਕਿਸੇ ਨੇ ਉਹ ਤਾਂ ਕਰਿਆ ਨਹੀਂ ਜੀ, ਕੀ ਆਇਆ ਹੋਇਆ? ਹਾਏ ਰੱਬਾ, ਚਲੋ ਖੋਲੀਏ ਫਟਾਫਟ, ਕੀ ਚੀਜ਼ ਹੈ?
ਹੁਣੀ ਖੋਲਣਾ?
ਹੋਰ ਜੀ, ਹੋਰ ਜੀ, ਖੋਲੀਏ, ਮਸਾਂ ਮਸਾਂ ਆਇਆ।
ਚਲੋ ਖੋਲਦੇ ਆ ਫਿਰ। ਹਾਂਜੀ, ਮੈਨੂੰ ਪਾਣੀ ਪੂਣੀ ਤਾਂ ਪਿਆ ਦਿਓ ਜੀ, ਮੈਂ ਤਾਂ ਤਿਹਾਇਆ ਮਰ ਗਿਆ। ਕਾਰ 'ਚ ਮੁੜਕੋ ਮੁੜਕੀ ਹੋ ਗਿਆ ਦੋਸਤੋ, Play Button ਦੀ ਹੋ ਗਈ ਦੋਸਤੋ, ਮੈਨੂੰ ਪਾਣੀ ਵੀ ਨਹੀਂ ਪੁੱਛਿਆ, ਇੰਨੀ ਗਰਮੀ 'ਚ ਆਇਆ।
ਲਓ। ਪੁੱਛਦੀ ਆ ਜੀ, ਲਓ ਤੁਸੀਂ ਫੜੋ, ਮੈਂ ਤੁਹਾਨੂੰ ਲਿਆ ਕੇ ਦਿੰਦੀ ਪਾਣੀ।
ਹਾਂਜੀ, ਮੈਂ ਤਾਂ ਆਪ ਹੁਣ ਦੇਖਿਆ ਜੀ ਸਮਾਰ ਕੇ, ਮੈਂ ਤਾਂ ਉੱਥੇ ਦੇਖਿਆ ਵੀ ਨਹੀਂਗਾ।
ਹਾਏ, ਮੈਨੂੰ ਤਾਂ ਮੈਂ ਭੁੱਲੀ ਬੈਠੀ ਸੀਗੀ। ਹਾਏ ਓਏ ਹਾਏ, ਚਲੋ ਆ ਜਾਓ ਜੀ।
ਦੇਖੋ ਦੋਸਤੋ ਕਿੰਨਾ ਚਾਅ ਹੁੰਦਾ ਇਹਦਾ ਹਨਾ।
ਨਵਾਂ ਵੀ ਨਾ ਚੜਿਆ ਫੇਰ।
ਮੰਮੀ, ਵਧਾਈਆਂ, Play Button ਆ ਗਿਆ ਆਪਣਾ।
ਧੰਨਵਾਦ ਮੰਮੀ।
ਵਧਾਈਆਂ ਮਾਤਾ। ਇਹ ਅਵਾਰਡ ਹੁੰਦਾ ਮੰਮੀ, YouTube ਆਪਾਂ ਨੂੰ ਮਤਲਬ 1 ਲੱਖ ਸਬਸਕ੍ਰਾਈਬਰ ਤੇ ਦਿੰਦਾ ਹੁੰਦਾ ਅਵਾਰਡ।
YouTube ਦਾ ਪਾਇਆ
ਤੇ ਇਹ ਦੋਸਤੋ ਸਾਰਾ ਕੁਝ ਤੁਹਾਡੀ ਬਦੌਲਤ ਹੋਇਆ ਜੀ।
ਹਾਂਜੀ, ਸੋ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੇ ਮਤਲਬ ਇਹ ਇਕੱਲਾ ਸਾਡਾ ਨਹੀਂਗਾ ਜੀ, ਇਹ ਆਪਣਾ ਅਵਾਰਡ ਆ, ਆਪਣੀ ਸਾਰਿਆਂ ਦੀ ਮਿਹਨਤ, ਮਤਲਬ ਜਿਹੜੀ ਤੁਸੀਂ ਸਪੋਰਟ ਕਰੀ ਹੈ ਨਾ ਆਪਣੀ ਜਿੰਨੀ ਵੀ YouTube, Facebook family ਆ, Instagram ਵਾਲੀ ਫੈਮਿਲੀ ਆ, ਤਾਂ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਸੰਭਵ ਹੋਇਆ ਜੀ।
ਹਾਂਜੀ
ਤੇ ਸਾਰਿਆਂ ਨਾਲੋਂ ਵੱਡਾ ਧੰਨਵਾਦ ਤੁਹਾਡਾ ਬਣਦਾ ਤੇ ਤੁਹਾਡੇ ਨਾਲ ਹੀ ਇਹ ਖੁਸ਼ੀ ਸਾਂਝੀ ਕਰਨੀ ਬਣਦੀ ਹੈ ਜੀ।
ਹਾਂਜੀ, ਤੇ ਹੁਣ ਇੱਕ ਬਹੁਤ ਵਧੀਆ ਚੀਜ਼ ਬਣਾਵਾਂਗੇ ਜੀ ਤੇ ਸੈਲੀਬ੍ਰੇਸ਼ਨ ਕਰਾਂਗੇ ਸਾਰੇ ਮਿਲ ਕੇ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਪਾਣੀ ਪਿਆ ਦਿਓ।
ਤੇ ਚਲੋ ਜੀ, ਮੈਂ ਤੁਹਾਨੂੰ ਪਾਣੀ ਪਿਆਦਾ ਪਹਿਲਾਂ।
ਰਮਨ, ਡੈਵੀ ਵੀ ਆਉਣ ਵਾਲਾ ਤੇ ਕਿੱਥੇ ਇੱਥੇ ਹੀ ਰੱਖਿਓ ਜੇ ਚੰਗਾ, ਡੈਵੀ ਨੂੰ ਵੀ ਸਰਪ੍ਰਾਈਜ਼ ਦੇਵਾਂਗੇ।
ਹਾਂਜੀ ਹਾਂਜੀ, ਇੱਥੇ ਹੀ ਆ ਜੀ।
ਹੈ ਉਹ ਆ ਗਿਆ ਡੈਵੀ ਵੀ, ਲੁੱਕ ਕੇ ਬਹੁ ਬਹੁ ਕਰੀ ਜਾਂਦਾ।
ਹਾਂਜੀ ਹਾਂਜੀ, ਤੇ ਉਹ ਆ ਗਿਆ ਜੀ ਸਾਡਾ ਡੈਵੀ।
ਇਹ ਰੋਜ਼ ਡਰਾਉਂਦਾ ਦੋਸਤ ਸਾਨੂੰ, ਐਂ ਆ ਕੇ ਇੱਕਦਮ ਕਹੂਗਾ ਬੋ, ਡਰਾਉਂਦਾ। ਡਰੇ ਦਾ ਹੈ ਨਹੀਂ ਕੋਈ, ਡਰਿਆ ਦਾ ਹੈ ਨਹੀਂ।
ਤੇ ਡੈਵੀ ਤੁਹਾਡੇ ਵਾਸਤੇ ਹੈਗਾ ਸਰਪ੍ਰਾਈਜ਼। ਵਾਓ, ਕੀ ਹੈ ਦੱਸੋ?
ਕੀ
Wow, daddy, play button.
Play button ਆ, play button.
ਸਾਡੇ ਡੈਵੀ ਨੂੰ ਵੀ ਅਸੀਂ ਦਿਖਾਇਆ ਸੀ ਵੀ ਇਹੋ ਜਿਹਾ Play Button ਆਊਗਾ। ਤੇ ਕਿੰਨਾ ਚਾਅ ਚੜਿਆ ਡੈਵੀ ਨੂੰ? ਕਿੰਨਾ ਚਾਅ ਹੋਇਆ?
ਚਾ ਕਿੰਨਾ ਪਤਾ
ਬਾਹਰ ਤੇ ਪਟਕੀ ਲਾ ਛੱਡੀ ਕਾਕੇ। ਹੂੰ,
ਹਾਂ, ਇਹ ਲਈ ਬੈਠੇ।
ਸਕੂਲ 'ਚ ਤਾਂ ਦਿਮਾਗ ਦੋਸਤੋ ਥੱਕੇ ਥਕਾਏ ਆਉਂਦੇ ਆ ਵਿਚਾਰੇ, ਪੋਸਲੂ ਆ, ਥੱਕ ਜਾਂਦਾ ਜੀ ਸਕੂਲ 'ਚ ਜਾ ਕੇ ਤਾਂ।
ਅੱਛਾ, ਊਈਂ ਲਾਈ ਬੈਠੇ ਸੀ। ਹਾਂਜੀ, ਚੱਲ ਕੋਈ ਗੱਲ ਨੀ।
ਤੇ ਕਿਵੇਂ ਲੱਗਿਆ ਡੈਵੀ ਫਿਰ, ਸੋਹਣਾ ਪੁੱਤ? ਹੂੰ ਖੋਲੇਗਾ ਤੇ ਚੀਜ਼ੀ ਨਹੀਂ ਖਾਣੀ ਫਿਰ ਕੇਕ?
ਕਿਹੜਾ?
ਕੇਕ ਵੀ ਬਣਾਵਾਂਗੇ, ਫੇਰ ਖੋਲਾਂਗੇ ਇਹਨੂੰ, ਠੀਕ ਆ?
Play button ਦੀ ਖੁਸ਼ੀ 'ਚ ਕੇਕ ਵੀ ਬਣਾਵਾਂਗੇ ਆਪਾਂ ਯਾਰ। ਹੂੰ
ਠੀਕ ਆ।
ਗਿਫਟ ਦਾ।
ਤੇ ਦੋਸਤੋ, ਇਹ ਤੁਹਾਡੀ ਬਦੌਲਤ ਹੀ ਹੋਇਆ।
ਹੂੰ
ਸੋ ਮਤਲਬ ਕਿਵੇਂ ਧੰਨਵਾਦ ਕਰੀਏ ਜੀ, ਲਫ਼ਜ਼ ਵੀ ਨਹੀਂ ਹੈਗੇ। ਸੋ ਦਿਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਜਿਹੜਾ ਅਗਲਾ Vlog ਹੈ ਜੀ, ਉਹਦੇ ਵਿੱਚ ਆਪਾਂ ਇਹਨੂੰ ਖੋਲਾਂਗੇ। ਸੋ ਡੈਵੀ ਦੇ ਹੱਥੋਂ ਹੀ ਖਿਲਾਵਾਂਗੇ ਜੀ, ਤੇ ਬਹੁਤ ਵਧੀਆ ਮਤਲਬ ਜਿਹੜਾ ਉਹ Vlog ਬਣਾਵਾਂਗੇ, ਸੋ ਜਰੂਰ ਦੇਖਿਓ ਜੀ। ਸੋ ਦੁਬਾਰਾ ਤੋਂ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਵੀਡੀਓ ਦੇਖਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ।